ਏਜੰਡਾ ਕੀ ਆ? ਏਜੰਡਾ ਉਹੀ ਆ ਜੋ akal takhat ਸਾਹਿਬ ਤੋਂ ਉਸ ਦਿਨ ਵਰਤਾਂਤ ਸਿਰਜਿਆ ਗਿਆ ਉੱਨੀ ਸੌ ਅਠੱਤਰ ਤੋਂ ਲੈ ਕੇ। ਜਿਹੜਾ ਵਿਸਾਖੀ ਵਾਲਾ ਮਾਮਲਾ ਸੀ, ਤੁਹਾਡੇ ਯਾਦ ਹੋਊ, ਉਹਦੇ ਬਾਰੇ ਮਨਪ੍ਰੀਤ ਸਿੰਘ ਨੇ ਬਾਦਲ ਨੇ ਵਿਧਾਨ ਸਭਾ 'ਚ ਕਿਹਾ ਸੀ ਕਿ ਜਦੋਂ ਨਿਰੰਕਾਰੀਆਂ ਦਾ ਸਮਾਗਮ ਹੋਣਾ ਸੀ, ਇੰਟੈਲੀਜੈਂਸ, ਸੀਆਈਡੀ, ਪੁਲਿਸ ਦੀ ਇਹ ਰਿਪੋਰਟ ਸੀ ਕਿ ਅੰਮ੍ਰਿਤਸਰ ਸਾਹਿਬ ਵਿਖੇ ਆਗਿਆ ਨਹੀਂ ਦੇਣੀ ਚਾਹੀਦੀ ਇਹ ਸਮਾਗਮ ਦੀ, ਉੱਥੇ ਤਣਾਅ ਪੈਦਾ ਹੋ ਜਾਊਗਾ, ਤੇ ਬਾਦਲ ਸਾਹਿਬ ਨੇ ਸਾਰਿਆਂ ਤੇ ਕਾਟਾ ਮਾਰ ਕੇ ਉਹਨਾਂ ਨੂੰ ਆਗਿਆ ਦਿੱਤੀ। ਉੱਥੋਂ ਗੱਲ ਸ਼ੁਰੂ ਹੋਈ। ਫਿਰ ਵਰਤਾਂਤ ਦੇ ਵਿੱਚ ਕੀ ਕਿਹਾ? ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਲਈ, ਤੁਸੀਂ ਹੱਥ ਪਾ ਪਾਓ ਜ਼ਖਮ ਉਚੇੜੇ। ਤੁਹਾਤੋਂ ਆਸ ਰੱਖੀ ਜਾਂਦੀ ਸੀ ਕਿ ਜ਼ਾਲਮਾਂ ਨੂੰ ਸਜ਼ਾਵਾਂ ਦੇਵੋਗੇ, ਤੁਸੀਂ ਜ਼ਾਲਮਾਂ ਨੂੰ ਤਰੱਕੀਆਂ ਦਿੱਤੀਆਂ। ਤੁਸੀਂ ਪੰਥ ਵੱਲ, ਪੰਜਾਬ ਵੱਲ ਪਿੱਠ ਕੀਤੀ, ਪੰਥ ਤੇ ਪੰਜਾਬ ਦਾ ਇੱਕ ਵੀ ਮੁੱਦਾ ਤੁਸੀਂ ਹੱਲ ਨਹੀਂ ਕਰਵਾਇਆ। ਇਸੇ ਕਰਕੇ ਤੁਸੀਂ ਨੈਤਿਕ ਤੌਰ ਤੇ ਅਗਵਾਈ ਕਰਨ ਦੇ ਯੋਗ ਨਹੀਂ ਹੋ ਪੰਥ ਦੀ। ਉਹੀ ਏਜੰਡੇ ਨੇ। ਪੰਥ ਦੇ ਏਜੰਡੇ ਕੀ ਨੇ, ਉਹ ਵੀ ਸਾਡੇ ਸਾਹਮਣੇ ਨੇ। ਪੰਜਾਬ ਦੇ ਏਜੰਡੇ ਕੀ ਨੇ, ਉਹ ਵੀ ਸਾਡੇ ਸਾਹਮਣੇ ਨੇ। ਉੱਥੇ ਮਤੇ ਪਾਏ ਗਏ ਨੇ, ਉਹਨਾਂ ਮਤਿਆਂ 'ਚ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਗਈ ਆ, ਵਾਹਗਾ ਬਾਰਡਰ ਖੋਲਣ ਦੀ ਗੱਲ ਕੀਤੀ ਗਈ ਆ, ਹੋਰ ਵੀ ਕਈ ਗੱਲਾਂ ਇਹੀਆਂ ਜਿਹੀਆਂ ਕੀਤੀਆਂ ਨੇ ਜਿਹੜੀਆਂ ਪੰਥ ਤੇ ਪੰਜਾਬ ਪ੍ਰਸਤ ਮੁੱਦਿਆਂ ਨੂੰ ਸਾਹਮਣੇ ਲਿਆਉਂਦੀਆਂ ਨੇ। ਸਰਕਾਰ ਵਾਲੇ ਵੀ ਕਿਹਾ ਵੀ ਯਾਰ ਚੁਟਕਲੇ ਸੁਣਾ ਕੇ ਲੁੱਟ ਕੇ ਲੈ ਗਈ ਇੱਕ ਸਾਰੀਆਂ ਵੋਟਾਂ ਸਾਡੀ ਸਰਕਾਰ, ਤੇ ਉਹ ਅਮਲ ਦੇ ਵਿੱਚ ਸਾਹਮਣੇ ਆ ਰਿਹਾ। ਸੋ ਇਸ ਕਰਕੇ ਮੁੱਦੇ ਉਹੀ ਨੇ, ਪੰਥ ਦੇ ਵੀ ਉਹੀ ਨੇ, ਕਿਸਾਨੀ ਦੇ ਵੀ ਮੁੱਦੇ ਨੇ, ਮੁਲਾਜ਼ਮਾਂ ਦੇ ਵੀ ਮੁੱਦੇ ਨੇ, ਬੇਰੁਜ਼ਗਾਰੀ ਦਾ ਵੀ ਮੁੱਦਾ, ਵਾਹਗਾ ਬਾਰਡਰ ਖੋਲਣ ਦੀ ਗੱਲ ਬਹੁਤ ਵੱਡੀ ਹੈ ਜਿਹੜੀ ਉਹਨਾਂ ਨੇ ਬਹੁਤ ਸਪਸ਼ਟ ਤੌਰ ਤੇ ਕਹੀ ਆ। ਤੇ ਦੂਜਾ ਉਹਨਾਂ ਨੇ ਡਰਾਈ ਪੋਰਟ ਬਣਾਉਣ ਦੀ ਵੀ ਗੱਲ ਕਹੀ ਆ। ਹਾਂ, ਨਾਲ ਸ਼ਾਇਦ ਕਿਹਾ ਹੋਵੇ, ਮੇਰੇ ਧਿਆਨ 'ਚ ਨਹੀਂ, ਕਿ ਪੰਜਾਬ ਤੋਂ ਕੌਮਾਂਤਰੀ ਉਡਾਣਾਂ ਵੀ ਉਡਣੀਆਂ ਚਾਹੀਦੀਆਂ। ਕੱਲਾ ਇਹ ਨਹੀਂ ਵੀ ਡਰਾਈ ਪੋਰਟ ਬਣਾ ਕੇ ਸਾਡਾ ਸਮਾਨ ਬਾਹਰਲੇ ਦੇਸ਼ਾਂ ਨੂੰ ਜਾਵੇ। ਸੋ ਇਸ ਕਰਕੇ ਉਹਨਾਂ ਮੁੱਦਿਆਂ ਦੀ ਉਹਨਾਂ ਨੇ ਨਿਸ਼ਾਨਦੇਹੀ ਕੀਤੀ ਆ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੇ ਦੇਖੋ ਇੱਕ ਵਾਰ ਹੁਣ ਸਟਾਰਟਿੰਗ ਆ, ਜਦੋਂ ਫਿਰ ਇਹਨਾਂ ਦਾ ਢਾਂਚਾ ਬਣ ਗਿਆ, ਫਿਰ ਇਹ ਮੁੱਦਿਆਂ ਦੀ ਤਰਜੀਹ ਤੈਅ ਕਰਨਗੇ। ਅੱਜ ਤਾਂ ਜੋ ਤੁਹਾਨੂੰ ਲੱਗਿਆ, ਜੋ ਰਾਏ ਦੇ ਅਨੁਸਾਰ ਮਤੇ ਪਾਏ, ਉਹ ਸਾਹਮਣੇ ਰੱਖਤੇ, ਪਰ ਜਦੋਂ ਸਿਰ ਜੋੜ ਕੇ ਬੈਠਣਗੇ ਜਾਂ ਇਹਨਾਂ ਦੀ ਵਰਕਿੰਗ ਕਮੇਟੀ ਸਾਰੇ, ਤਾਂ ਫਿਰ ਇਹ ਤਰਜੀਹ ਹੋਊ ਵੀ ਅੱਜ ਕਿਹੜਾ ਮੁੱਦਾ, ਕਿਹਨੂੰ ਪਹਿਲ ਦੇਣੀ ਆ, ਕਿਹਨੂੰ ਦੋ ਨੰਬਰ ਤੇ ਰੱਖਣਾ, ਕਿਹਨੂੰ ਤਿੰਨ ਨੰਬਰ ਤੇ ਰੱਖਣਾ। ਵੱਡਾ ਮਸਲਾ ਜਿਹੜਾ ਇਹਨਾਂ ਦੇ ਸਾਹਮਣੇ ਉਹ ਉਹੀ ਆ ਕਿ akal takhat ਸਾਹਿਬ ਦੇ ਹੁਕਮਨਾਮੇ ਤੇ ਵਰਤਾਂਤ ਨੂੰ ਲੋਕਾਂ ਦੀ ਸੋਚ ਦਾ ਅੰਗ ਬਣਾਉਣਾ, ਜਿਹਨੂੰ ਢਾਹ ਲਾਉਣ ਖਾਤਰ ਹੁਣ ਤੱਕ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ।